ਸਰ ਸਰ ਅਹ, ਕੀ ਮਾਮਲਾ ਹੈ ਜੀ? ਕਿਹਾ ਜਾ ਰਿਹਾ ਕੋਈ ਜਾਅਲੀ ਕਰੰਸੀ ਦੇ ਕੋਈ ਅ, ਮੁਲਜ਼ਮ ਪਕੜੇ ਗਏ ਨੇ।
ਹਾਂਜੀ, ਡੀਆਈਜੀ, ਮਾਨਯੋਗ ਡੀਆਈਜੀ ਫਿਰੋਜ਼ਪੁਰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀ ਅਤੇ ਐਸਐਸਪੀ ਫਾਜ਼ਿਲਕਾ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਨਿਗਰਾਨੀ ਹੇਠ ਫਾਜ਼ਿਲਕਾ ਪੁਲਿਸ ਨੇ ਚਾਰ ਵੱਖ-ਵੱਖ ਕੇਸਿਸ ਦੇ ਵਿੱਚ ਵੱਡੀ ਸਫਲਤਾ ਹਾਸਲ ਹਾਸਲ ਕਰੀ ਹੈ। ਉਹਦੇ 'ਚ ਸਭ ਤੋਂ ਫਸਟ ਨੰਬਰ ਤੇ ਜਿਹੜਾ ਕੇਸ ਹੈਗਾ, ਉਹ ਹੈਗਾ ਕਾਊਂਟਰਫੀਟ ਕਰੰਸੀ ਦਾ ਰੈਕੇਟ ਜਿਹੜਾ ਹੈ ਉਹ ਬਸਟ ਹੋਇਆ। ਉਹਦੇ 'ਚ ਇੱਕ ਐਫ ਆਈ ਆਰ ਨੰਬਰ ਸੋਲਾਂ ਅ, ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਰਜਿਸਟਰ ਕੀਤੀ ਗਈ ਸੀਗੀ, ਜਿਹਦੇ ਵਿੱਚ ਤਿੰਨ ਦੋਸ਼ੀ ਰਾਜ ਸਿੰਘ son of Balvir Singh, Makhan Singh son of Sajwar Singh ਅਤੇ ਫਲਕ ਸਿੰਘ son of Kundan Singh ਜਿਹੜੇ ਹੈਗੇ ਨੇ, ਉਹ ਸਦਰ ਜਲਾਲਾਬਾਦ ਪੁਲਿਸ ਨੇ ਅਰੈਸਟ ਕੀਤੇ ਨੇ। ਇਹਨਾਂ ਤੋਂ ਜਿਹੜੀ ਕਾਊਂਟਰਫੀਟ ਕਰੰਸੀ ਰਿਕਵਰ ਹੋਈ ਸੀ, ਉੱਥੋਂ ਸਾਨੂੰ ਲੀਡ ਮਿਲੀ ਵੀ ਇਹ ਹਰਿਆਣੇ ਤੋਂ ਕਾਊਂਟਰਫੀਟ ਕਰੰਸੀ ਆ ਰਹੀ ਸੀਗੀ, ਜੋ ਕਿ ਹਰਿਆਣੇ ਤੋਂ ਸਾਡੀ ਪੁਲਿਸ ਨੇ ਰੇਡ ਕਰਕੇ ਉੱਥੇ ਸੰਦੀਪ ਕੁਮਾਰ son of Krishan Kumar ਅਤੇ ਸੰਦੀਪ ਸਿੰਘ ਸਨ of Subhash, ਇਹ ਦੋ ਦੋਸ਼ੀਆਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਫਰਦਰ ਇਨਵੈਸਟੀਗੇਸ਼ਨ ਕਰੀ, ਜਿੱਥੋਂ ਇਹ ਪਤਾ ਲੱਗਿਆ ਵੀ ਇਹ ਪੇਪਰਸ, ਕਰੰਸੀ ਪੇਪਰਸ ਅਰੇਂਜ ਕਰਵਾ ਕੇ ਉਹਨਾਂ ਦੇ ਉੱਤੇ ਹਾਈ ਕੁਆਲਿਟੀ ਪ੍ਰਿੰਟਰਸ ਦੇ ਨਾਲ ਪ੍ਰਿੰਟ ਕਰਵਾ ਕੇ Punjab ਦੇ ਵਿੱਚ ਸਰਕੂਲੇਟ ਕਰਦੇ ਸੀ। ਹੋਰ ਇਹਨਾਂ ਨੇ ਕਿੰਨਾ ਥਾਵਾਂ ਦੇ ਉੱਤੇ ਸਰਕੂਲੇਟ ਕਰਿਆ, ਇਸ ਸੰਬੰਧੀ ਅਸੀਂ ਇਨਵੈਸਟੀਗੇਸ਼ਨ ਜਾਰੀ ਕੀਤੀ ਹੈ। ਇਹਨਾਂ ਦੇ ਪ੍ਰਿੰਟਰ ਨੂੰ ਅਤੇ ਲੈਪਟਾਪ ਨੂੰ ਪੁਲਿਸ ਨੇ ਸੀਜ਼ ਕਰ ਲਿਆ। ਬੱਤੀ ਹਜ਼ਾਰ ਕਰੰਸੀ ਨੋਟਸ ਪੰਜ ਪੰਜ ਸੌ ਦੇ ਜਿਹੜੇ ਸੀਗੇ, ਉਹ ਰਿਕਵਰ ਹੋ ਚੁੱਕੇ ਨੇ। ਫਰਦਰ ਇਨਵੈਸਟੀਗੇਸ਼ਨ ਇਹ ਚੱਲ ਰਹੀ ਹੈ।
ਸਰ, ਇਹਦੇ ਜਿਹੜੀ ਜਾਅਲੀ ਕਰੰਸੀ ਹੈ, ਹੁਣ ਤੱਕ ਪਤਾ ਲੱਗ ਸਕਿਆ ਜੀ ਇਹਨਾਂ ਨੇ ਕਿੱਥੇ ਕਿੱਥੇ ਅ, ਅ, ਲਿਜਾ ਚੁੱਕੇ ਨੇ, ਹੁਣ ਤੱਕ ਯੂਜ਼ ਕੀਤੀ ਹੈ ਮਾਰਕੀਟ ਦੇ ਅੰਦਰ?
ਜੀ, ਇਹ ਬੱਤੀ ਹਜ਼ਾਰ ਤੋਂ ਇਲਾਵਾ ਇਹਨਾਂ ਨੇ ਕੁਝ ਪੈਟਰੋਲ ਪੰਪਸ ਦੇ ਉੱਤੇ ਜਾਅਲੀ ਕਰੰਸੀ ਚਲਾਈ ਸੀਗੀ, ਪਰ ਹਜੇ ਸਿਰਫ ਤਿੰਨ ਦਿਨ ਹੀ ਹੋਏ ਸੀ ਇਹਨਾਂ ਨੂੰ ਜਾਅਲੀ ਕਰੰਸੀ Haryana ਤੋਂ ਜਿਹੜੇ ਲੈ ਕੇ ਆਏ ਨੂੰ। ਸੋ ਜਿੱਥੇ ਜਿੱਥੇ ਵੀ ਇਹ ਜਾਅਲੀ ਕਰੰਸੀ ਹਰਿਆਣੇ ਵਾਲਿਆਂ ਨੇ ਕਿਸੇ ਹੋਰ ਜਗ੍ਹਾ ਤੇ ਦਿੱਤੀ ਹੈ, ਉਹ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ ਜਾਊਗਾ, ਕਿਉਂਕਿ ਪ੍ਰਾਈਮ ਸੋਰਸ ਉਹੀ ਸੀ।